ਕਿਵੇਂ ਰੀਟਾ? ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਅਤੇ ਬਜ਼ੁਰਗ ਬਾਪੂ ਮਾਤਾਵਾਂ ਦਾ ਪਿੰਡ DABWALI ਤੋਂ ਸਤਿ ਸ੍ਰੀ ਅਕਾਲ ਕਹਿੰਦੇ ਆ ਤੇ ਜੀ ਆਇਆਂ ਨੂੰ ਕਰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਿੱਛੇ ਹੇਮਕੁੰਟ ਸਾਹਿਬ ਜਾ ਕੇ ਆਏ ਸੀ ਤੇ ਉੱਥੋਂ ਦੀ ਭਾਈ ਆਪਣੀ ਯਾਤਰਾ ਬਹੁਤ ਵਧੀਆ ਰਹੀ ਤੇ ਆਪਾਂ ਨੂੰ ਆਇਆਂ ਨੂੰ ਕਈ ਦਿਨ ਹੋ ਗਏ ਵੈਸੇ, ਪਰ ਜਿਹੜਾ ਪਹਿਲਾਂ ਆਪਣਾ ਚੱਲ ਰਿਹਾ ਸੀਗਾ ਬਲੌਗ ਵਗੈਰਾ ਉਹ ਪਏ ਸੀਗੇ, ਉਹੀ ਆਪਾਂ ਹੇਮਕੁੰਟ ਵਾਲੇ ਪੋਸਟ ਕਰੀ ਜਾਂਦੇ ਸੀਗੇ। ਤੇ ਜੇਕਰ ਗੱਲ ਕਰੀਏ ਆ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਵੀਹ ਕੁ ਕਿੱਲੇ ਝੋਨਾ ਵੀ ਲਾਤਾ ਤੇ ਕੁਛ ਕੁ ਦਸ ਕੁ ਬਾਰਾਂ ਕੁ ਕਿੱਲੇ ਝੋਨਾ ਜਿਹੜਾ ਹੈਗਾ ਰਹਿ ਗਿਆ। ਤੇ ਅੱਜ ਆਪਾਂ ਜਿਹੜਾ ਹੈਗਾ ਬਲੌਗਿੰਗ ਦੀ ਸਟਾਰਟਿੰਗ ਕੀਤੀ ਹੈ ਅੱਜ ਤੋਂ ਦੁਬਾਰੇ, ਤੇ ਸਾਫ ਸੁਥਰੀ ਗਾਲ ਗੱਪੇ ਤੋਂ ਰਹਿਤ ਗੱਲਬਾਤ ਤੇ ਪੇਂਡੂ ਮਾਹੌਲ ਅਤੇ ਜਾਣਕਾਰੀ ਜਿਹੜੀ ਹੈਗੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤੇ ਜਿਹਨੇ ਭਾਈ ਆਪਣੇ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਭਾਈ ਸਬਸਕ੍ਰਾਈਬ ਕਰ ਲਿਓ। ਜਿਹੜੇ ਭਾਈ ਨਵੇਂ ਜੁੜੇ ਆ ਤੇ ਜਿਹੜੇ ਭਾਈ ਪਹਿਲਾਂ ਦੇ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਜਿਹੜਾ ਆਪਣਾ ਭਾਈ ਕਿੱਤਾ ਸ਼ਾਮ ਦਾ ਵੇਲਾ, ਇੱਕ ਤਾਂ ਭਾਈ ਇਹ ਤੇ ਆਪਾਂ ਬਾਜਾ ਲਵਾ ਕੇ ਲਿਆਉਣਾ, ਡੈੱਕ ਵਗੈਰਾ। ਕੰਮ ਵਾਲੇ ਬੰਦੇ ਆਪਣੇ ਕਹਿੰਦੇ ਭਾਈ ਉਹਦੇ ਬਿਨਾਂ ਜੀ ਜੂ ਨਹੀਂ ਲੱਗਦਾ। ਤੇ ਦੂਜਾ ਆਪਾਂ ਉਸ ਤੋਂ ਪਹਿਲਾਂ ਚੱਲੇ ਹਾਂ ਖੇਤ। ਖੇਤ ਜਾ ਕੇ ਆਪਣੇ ਜਿਹੜਾ ਮਾਲੀ ਆ ਉਹਦੀ ਭਾਈ ਜਾੜ ਦੇ ਵਿੱਚ ਦਿੱਕਤ ਆ ਤੇ ਉਹਨੂੰ ਪਹਿਲਾਂ ਦਵਾਈ ਦੱਪਾ ਲਵਾ ਕੇ ਲਿਆਉਣਾ ਆਪਾਂ। ਉਸ ਤੋਂ ਬਾਅਦ ਇਹਦਾ ਦੇਣੇ ਆ ਬਾਜੇ ਬੂਜੇ ਵਾਲਾ ਇੰਤਜ਼ਾਮ ਕਰਾਂਗੇ। ਤੇ ਪਹਿਲਾਂ ਮਾਲੀ ਦੇ ਮੁੰਡੇ ਦਾ ਪਤਾ ਲੈ ਕੇ ਆਉਣੇ ਉਹਨਾਂ ਦੇ ਘਰੇ ਆ ਕੇ, ਜੇ ਵਿਹਲਾ ਹੋਇਆ ਤਾਂ ਭਾਈ ਉਹਨੂੰ ਆਪਾਂ ਨਾਲ ਲੈ ਜਾਂਗੇ, ਉਹਨੂੰ ਉੱਥੇ ਡੈਡੀ ਕੋਲੇ ਛੱਡ ਆਵਾਂਗੇ, ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲੂਗਾ। ਉਸ ਤੋਂ ਬਾਅਦ ਮਾਲੀ ਨੂੰ ਆਪਾਂ ਚੜ੍ਹਾ ਲਿਆਵਾਂਗੇ। ਤਾਂ ਲੈਂਦੇ ਹਾਂ ਪਹਿਲਾਂ ਉਹਦਾ ਪਤਾ, ਉਸ ਤੋਂ ਬਾਅਦ ਚੱਲਦੇ ਹਾਂ ਖੇਤ, ਨਾਲੇ ਦਿਖਾਉਂਦੇ ਹਾਂ ਭਾਈ ਤੁਹਾਨੂੰ ਖੇਤ ਦਾ ਰੰਗ ਮਾਹੌਲ। ਸਕੂਟਰੀ ਪੱਟ ਲਗੇ ਚਾਰਜ ਤੋਂ। ਆਹ ਵੀ ਭਾਈ ਐਂ ਕਰਕੇ ਮਾਈ ਚਿਣੇ ਸੀਗੇ। ਕੈਂਪਰ ਇੱਕ ਪਿਆ ਸੀ ਆ ਖੇਤੋਂ ਲਿਆ ਕੇ ਡੋਲਣੀ ਤੇ ਦੂਜਾ ਕੈਂਪਰ ਮੈਂ ਇਹਦੇ ਉੱਤੇ ਰੱਖਤਾ। ਗਰਮੀ ਬਹੁਤ ਹੈ, ਪਹਾੜਾਂ ਦੇ ਵਿੱਚ ਠੰਡ ਸੀ, ਇੱਥੇ ਗਰਮੀ ਹੈ। ਤਾਂ ਚਲੋ ਲੈਂਦੇ ਹਾਂ ਪਤਾ ਤੇ ਚੱਲਦੇ ਹਾਂ ਖੇਤ ਨੂੰ। ਮਾਲੀ ਦਾ ਗੇਟ ਸੀ ਬਈ ਜਿਹੜਾ ਬੰਦ ਪਿਆ ਸੀਗਾ ਤੇ ਰਾਹੁਲ ਆਪਾਂ ਨੂੰ ਮਿਲਿਆ ਨਹੀਂ, ਤੇ ਉੱਧਰੋਂ ਭਾਈ ਬਾਪੂ ਦਾ ਵੀ ਫੋਨ ਆ ਗਿਆ, ਹਾਂ ਕਹਿੰਦਾ ਵੀ ਉਹਦੀ ਜਾੜ ਹੁਣ ਕਿਰਾਂ ਜੇ ਟਿਕ ਗਈ ਤੇ ਹੁਣ ਤੂੰ ਭਾਵੇਂ ਨਾ ਆਈ। ਤੇ ਹੁਣ ਆਪਾਂ ਕਿਰਾਂ ਜੇ ਚੱਲੇ ਹਾਂ ਮੰਡੀ। ਆਪਣੇ ਆ ਜਿਹੜੇ ਡੀ ਟੈਕ ਦੇ ਆਪਾਂ ਮਾਈਕ ਯੂਜ਼ ਕਰਦੇ ਹਾਂ, ਇਹਨਾਂ ਦੀ ਭਾਈ ਆਪਣੇ ਤਾਰ ਖਰਾਬ ਹੋ ਗਈ ਸੀ, ਜਿਹੜੀ ਇਨਪੁਟ ਦਿੰਦੀ ਸੀਗੀ ਫੋਨ ਨੂੰ ਰਿਸੀਵਰ ਵਾਲੀ, ਤੇ ਉਹ ਭਾਈ ਆਪਾਂ ਲੈ ਕੇ ਆਉਣੀ ਆ, ਉਹ ਲੈਣ ਚੱਲਦੇ ਆ, ਨਾਲੇ ਕੋਈ ਖਾ ਪੀ ਆਵਾਂਗੇ। ਉਹ ਤੋਂ ਬਾਅਦ ਭਾਈ ਆਪਾਂ ਜਿਹੜਾ ਟਰੈਕਟਰ ਦੇ ਹੈਗਾ ਉਹ ਬਾਜਾ ਬੂਜਾ ਫਿੱਟ ਕਰਾ ਕੇ ਲਿਆਵਾਂਗੇ। ਆ ਚਾਰਜ ਹੀ ਲਾਉਣੀ ਭੁੱਲ ਗਿਆ ਮੈਂ, ਉਹ ਵੀ ਲਿਆ ਕੇ ਖੜਾਤੀ।
ਇੰਨੇ ਚ ਤਾਂ ਹੋ ਜਾਂਦੀ। ਅੱਧਾ ਘੰਟਾ ਹੋ ਗਿਆ ਸੀ ਭਾਈ ਮੈਨੂੰ ਘਰੇ ਆਏ ਨੂੰ, ਮੈਂ ਰੈਸਟ ਜੀ ਫਰਮਾਉਣ ਲੱਗ ਗਿਆ ਸੀ, ਗਰਮੀ ਸੀ ਬਾਹਲੀ। ਹਜੇ ਵੀ ਸੂਰਜ ਇੱਥੇ ਆ। ਬਣਾ ਦੀ ਚੱਲ ਚਾਹ। ਹੂੰ ਹੋਰ ਜੀ?
ਵਧੀਆ ਵਧੀਆ।
ਇਹ ਸਾਡੇ ਆਪਣੇ ਕੀ ਨਾਮ ਸੀ, ਜੱਸੀ, ਜੱਸੀ ਸੱਪ ਹਾਊਸ ਵਾਲਾ ਹੈ। ਐਂ ਜੀ ਗੱਲਬਾਤ ਹੈ।
ਹੋਰ ਠੀਕ ਹੈ।
ਬਹੁਤ ਵਧੀਆ ਹੈਲਥੀ ਫੂਡ ਮਿਲਦਾ ਭਾਈ ਇਹਨਾਂ ਕੋਲ ਹੈ। ਅਸੀਂ ਜਦੋਂ ਕਦੇ ਫੈਮਿਲੀ ਨਾਲ ਆਉਂਦੇ ਇਹਨਾਂ ਕੋਲ ਹੀ ਆਉਂਦੇ ਹਾਂ। ਕੀ ਕੀ ਖਵਾਵੇਂਗਾ ਹੁਣ ਅੱਜ?
ਵੈਜ ਹੈ।
ਕੀ ਖਵਾਵੇਂਗਾ ਅੱਜ?
ਦੇਖੋ ਕੀ ਖਾਣਾ ਵੈਜ ਜਿਹੜਾ ਕਹੋਗੇ ਖਾਵਾਂਗੇ।
ਦਿਨੇ ਆ ਚਾਹ। ਤੇ ਭਾਈ ਇਹ ਵੀ ਪਿੱਛੇ ਬੈਠੀ ਨਾਲ ਹੀ ਆਈ ਜਾਂਦੀ ਸੀਗੀ ਆਪਣੇ। ਤੇ ਕੀ ਖਾਣਾ ਫਿਰ ਬਾਈ?
ਹਾਂਜੀ, ਬਣਾ ਦਿੰਦੇ।
ਸਭ ਬਣਾ ਦੇ ਯਾਰ।
ਕਿਹੜਾ ਖਾਓਗੇ?
ਬਸ ਸਭ ਹੀ ਖਾਣਾ, ਸਭ ਦੇ ਵਿੱਚ ਸਾਰਾ ਕੁਝ ਹੀ ਆਉਂਦਾ।
ਵੈਜ ਚਿਕਨ ਵੈਜ
ਸਭ ਸਭ ਖਾਣਾ ਹੈ ਸਭ। ਹਾਂਜੀ, ਵੈਜ ਵੈਜ ਬਣਾਉਣਾ ਬਾਈ।
ਹਰਾ ਭਰਾ ਕਬਾਬ ਬਣਾ ਦੇ, ਕਬਾਬ ਬਣਾ ਦੇ ਹਰਾ ਭਰਾ।
ਹਾਂਜੀ, ਕਬਾਬ ਹਰਾ ਭਰਾ ਬਣਾ ਦੇ।
ਠੀਕ।
ਕਹਾਂ ਪੇ ਹੈ ਕਬਾਬ? ਚਿਕਨ ਕੋ ਨਹੀਂ ਕਹਤੇ ਬੱਚੇ।
ਬ੍ਰੈਡ ਕਿਹੜਾ ਲਓਗੇ, ਆਟੇ ਦਾ ਕਿ ਮੈਦੇ ਵਾਲਾ?
ਬ੍ਰੈਡ ਯਾਰ ਆਟੇ ਵਾਲਾ ਹੀ ਕਰਦੇ, ਬਾਕੀ ਦੇਖ ਲੈ ਯਾਰ ਤੂੰ ਆਪਦੇ ਹਿਸਾਬ ਨਾਲ ਕਰ ਦੇ।
ਆਟੇ ਦਾ ਕਰ ਦਿੰਦਾ।
ਹਾਂ,
ਆਟੇ ਵਾਲਾ ਖਾ ਲੈਣਾ।
ਛੋਟੀ ਜਿਹੀ ਦੁਕਾਨ ਆ ਬਾਈ ਦੀ, ਪਰ ਬਾਈ ਦਾ ਜਿਹੜਾ ਕੰਮ ਹੈ ਇੱਕ ਨੰਬਰ ਹੈ।
ਪਿੱਤਾ ਪਿੱਤਾ।
ਪਿੱਦਾ ਪਿੱਦਾ ਨਹੀਂਗਾ, ਖਾਲਾ ਮਿਟ ਜੂਗੀ ਭੁੱਖ ਤੇਰੀ। ਲਓ ਜੀ, ਤਾਂ ਲੈ ਵੀ ਪੇਟ ਪੂਜਾ ਆਪਣੀ ਹੋ ਗਈ, ਖਲਿਆਰ ਜੀ ਪੈ ਗਈ ਹੈ। ਤੇ ਬਾਕੀ ਇਧਰ ਆਪਾਂ ਅੰਦਰ ਬਾਈ ਵਰਗਿਆਂ ਤੁਹਾਨੂੰ ਜਿਹੜਾ ਹੈਗਾ ਆ ਇੱਧਰ ਦੀ ਆ ਕੇ ਦਿਖਾਈ ਮਾੜਾ ਕਿਚਨ ਵਗੈਰਾ ਉਹ ਵੀ ਦਿਖਾ ਦਿੰਦੇ ਆ। ਬਾਈ ਜੱਸੀ ਜਿਹੜਾ ਹੈਗਾ ਆਪਣਾ ਮਿੱਤਰ ਹੈ ਤੇ ਬਹੁਤ ਵਧੀਆ ਜਿਹੜਾ ਖਾਣ ਪੀਣ ਦਾ ਜਿਹੜਾ ਹੈਗਾ ਇਹਨਾਂ ਦਾ ਆਪਣੇ ਸਿਸਟਮ ਵਧੀਆ ਹੁੰਦਾ, ਓਕੇ ਦੀ ਰਿਪੋਰਟ ਹੁੰਦਾ, ਹੈਲਥੀ ਫੂਡ ਹੁੰਦਾ, ਮੁੱਕ ਦੀ ਗੱਲ ਆ ਜਿਹੜੀ। ਤੇ ਆਹ ਬਾਈ ਦਾ ਜਿਹੜਾ ਸਾਰਾ ਕਿਚਨ ਵਗੈਰਾ ਬਾਈ ਸਾਹਮਣੇ ਹੀ ਸਾਰਾ ਤਿਆਰ ਹੁੰਦਾਗਾ, ਕੋਈ ਇਹੋ ਜਿਹਾ ਓਹਲਾ ਪੜਦਾ ਨਹੀਂਗਾ। ਤੇ ਬਾਕੀ ਬਾਈ ਕੀ ਕੁਝ ਮਿਲਦਾ ਆਪਣੇ ਕੋਲੋਂ ਤੇ ਕਿਹੋ ਜਿਹਾ ਕੁਝ ਮਿਲਦਾ, ਮਾੜਾ ਜਿਹਾ ਕੋਈ ਜਾਣਕਾਰੀ ਦੇਣਾ ਚਾਹੋ ਤਾਂ?
ਆਪਣੇ ਕੋਲੇ ਵੀਰੇ ਸਾਰਾ ਹੈਲਥੀ ਫੂਡ ਹੁੰਦਾ, ਜਿਵੇਂ ਸਬ ਹੋ ਗਏ, ਸੈਲਡ ਹੋ ਗਏ, ਰੈਪਸ ਵਗੈਰਾ ਹੋ ਗਏ। ਐਕਚੁਅਲੀ ਕਿ ਆਪਣੇ ਕੋਲੇ ਕੁਕਿੰਗ ਵਾਲਾ ਕੋਈ ਹੈ ਨਹੀਂਗਾ, ਆਇਲ ਵਾਲਾ, ਤੇਲ ਵਾਲਾ।
ਓਕੇ,
ਜੋ ਵੀ ਹੈ ਸਾਰਾ ਮਤਲਬ ਮਟੀਰੀਅਲ ਹੈਗਾ ਸਾਰਾ ਹੈਲਥੀ ਫੂਡ ਚ ਆਉਂਦਾ, ਜਿਵੇਂ ਲੈਟਸ ਹੋ ਗਈ, ਕੈਪਸੀਕਮ ਹੋ ਗਈ ਸਾਰੀ, ਇਹ ਵਿਦਆਊਟ ਡੀਪ ਫਰਾਈਡ ਹੈ ਸਾਰਾ ਜਿੰਨਾ ਵੀ ਆਉਂਦਾ ਸਾਰਾ ਇਹਦੇ ਵਿੱਚ।
ਠੀਕ ਹੈ ਜੀ।
ਜਿਵੇਂ ਸੈਲਡ ਹੁੰਦੇ ਆ, ਸਨੈਕਸ ਹੋ ਗਏ, ਵੈਜ ਨਾਨ ਵੈਜ ਹੋ ਗਿਆ, ਜਿਵੇਂ ਸਾਰਾ ਜਿਵੇਂ ਫੋਰਨ ਦੇ ਵਿੱਚ ਚੱਲਦਾ ਨਾਨ ਵੈਜ, ਇਹ ਸਾਰਾ ਉਹ ਆਪਣੇ ਕੋਲੇ ਜਿਹੜਾ ਰੈਡੀ ਟੂ ਈਟ ਆਉਂਦਾ, ਜਿਹੜਾ ਨਾਰਮਲ ਆਪਾਂ ਘਰੇ ਬੱਚਿਆਂ ਨੂੰ ਵੀ ਖਵਾ ਸਕਦੇ ਹਾਂ, ਜਿਵੇਂ ਵੀ ਕੋਈ ਬੱਚੇ ਨਾਨ ਵੈਜ ਖਾਂਦੇ ਆ ਜਿਹੜਾ, ਤਾਂ ਉਹਨਾਂ ਨੂੰ ਰੈਡੀ ਟੂ ਈਟ ਮਿਲਦਾ ਸਾਰਾ ਜੀ ਵੀ ਆ।
ਹਾਂਜੀ, ਓਕੇ। ਤਾਂ ਬਈ ਇੱਕ ਨੰਬਰ ਦਾ ਵਧੀਆ, ਜੇ ਨੌਨ ਵੈਜ ਖਾਣ ਦਾ ਕੋਈ ਸ਼ੌਕੀਨ ਹੈਗਾ ਉਹ ਵੀ, ਤੇ ਜੇ ਵੈਜ ਖਾਣ ਦਾ ਸ਼ੌਕੀਨ ਆ ਤਾਂ ਉਹ ਵੀ ਬਈ। ਬਾਕੀ ਰੇਟ ਲਿਸਟ ਵੀ ਭਾਵੇਂ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਰੇਟ ਵੀ ਕੋਈ ਬਾਹਲੇ ਨਹੀਂਗੇ। ਤੇ ਬਾਕੀ ਜਿਹੜੀ ਗੱਲਬਾਤ ਹੈਗੀ ਵੀ ਵਧੀਆ, ਜਿਹੜਾ ਬਾਹਰੋਂ ਆਪਣੇ ਮੁਰਗੇ ਵਗੈਰਾ ਖਾਂਦੇ ਆਪਾਂ ਸੜਕਾਂ ਤੇ ਜਿਹੜੇ ਗੰਦੇ ਪਿੱਲੇ ਆ ਨਾ ਪੋਲਟਰੀ ਫਾਰਮ ਵਾਲੇ ਬਲੈਲਰ ਜੇ, ਉਹਨਾਂ ਨਾਲੋਂ ਬਈ ਕਿਤੇ ਚੰਗਾ ਮੰਨ ਕੇ ਚਲੋ ਜਿਹੜਾ ਚਿਕਨ ਲਾ ਲਓ ਹਨਾ ਵੀ ਬਾਈ ਵਰਗਿਆਂ ਕੋਲੇ ਮਿਲਦਾ ਗਾ। ਤੇ ਆਪਾਂ ਚਲੋ ਇੰਨਾ ਨਹੀਂ ਕਦੇ ਮਾੜਾ ਮੋਟਾ ਛਕ ਵੀ ਲਈਦਾ, ਪਰ ਇੰਨਾ ਨਹੀਂ। ਤੇ ਬਾਕੀ ਵਧੀਆ ਬਾਈ ਵਰਗਿਆਂ ਦਾ ਕੰਮ ਧੰਦਾ। ਤੇ ਜੇ ਲੋਕੇਸ਼ਨ ਦੀ ਗੱਲ ਕਰਕੇ ਤਾਂ ਬਾਈ ਕਿੱਥੇ ਜੇ ਪੈ ਜਾਂਦਾ, ਮਾੜਾ ਜਿਹਾ ਆਪ ਹੀ ਦੱਸ ਦੇ।
ਇਹ ਬਈ ਬਾਲਮੀਕੀ ਚੌਕ, New Bus Stand road road ਤੇ ਪੈਂਦਾ ਬਾਈ, ਨੀਅਰ ਰੇਲਵੇ ਸਟੇਸ਼ਨ।
ਠੀਕ ਆ ਬਾਈ। ਤਾਂ ਇਹ ਜਿਹੜੀ ਜਾਣਕਾਰੀ ਸੀਗੀ ਭਰਪੂਰ ਮਾਤਰਾ ਦੇ ਵਿੱਚ ਤੁਹਾਨੂੰ ਦਿੱਤੀ, ਇਹ ਬਾਈ DABWALI ਦੀ ਲੋਕੇਸ਼ਨ ਬਾਰੇ ਦਿੱਤੀ ਆ ਤੁਹਾਨੂੰ। DABWALI ਦੇ ਵਿੱਚ ਜਿਹੜੇ DABWALI ਨਿਵਾਸੀ ਆ ਉਹਨਾਂ ਵਾਸਤੇ ਹੈਗੀ। ਤੇ ਕੋਈ ਭਾਈ ਬਾਈ ਤੋਂ ਪੈਸੇ ਨਹੀਂ ਲਏ, ਅਸੀਂ ਤਾਂ ਜਿਹੜੇ ਖਾਦੇ ਸਮਾਂ ਦੀ ਉਹਦੇ ਵੀ ਦਿੱਤੇ ਆ, ਠੀਕ ਹੈ। ਤੇ ਕਿਤੇ ਐਂ ਕਹਿ ਦੇਣ ਵੀ ਪੈਸੇ ਲੈ ਕੇ ਪ੍ਰਮੋਸ਼ਨ ਕਰਤੀ ਹੈ ਜਾਂ ਕੁਛ ਹੋਰ ਹਨਾ। ਤੇ ਬਾਈ ਆਪਣਾ ਮਿੱਤਰ ਹੈ ਵਧੀਆ ਇਹਨਾਂ ਦਾ, ਇੱਕ ਵਾਰੀ ਆ ਕੇ ਤੁਸੀਂ ਇੱਥੇ ਖਾ ਪੀ ਕੇ ਦੇਖਿਓ, ਚੈੱਕ ਕਰਿਓ ਕੁਆਲਿਟੀ, ਤੇ ਉਦੋਂ ਬਾਅਦ ਬਾਕੀ ਗੱਲਬਾਤ ਕਰਿਓ। ਤੇ ਬਾਕੀ ਚੱਲਦੇ ਹਾਂ, ਜਿਹੜਾ ਮਾੜਾ ਮੋਟਾ ਹੋਰ ਸਮਾਨ ਸੱਲਾ ਲੈਣਾ ਉਹ ਲੈ ਲਈਏ ਬਾਈ ਅਸੀਂ। ਠੀਕ ਹੈ ਜੀ, ਓਕੇ ਜੀ, ਠੀਕ ਹੈ ਵੀਰੇ।
ਠੀਕ ਹੈ ਬਾਈ, thank you ਬਾਈ।
ਲੈ ਬਾਈ ਆਪਣਾ ਕੰਮ ਨਹੀਂ ਬਣਿਆ, ਤਾਰ ਆਪਾਂ ਨੂੰ ਨਹੀਂ ਮਿਲੀ, ਮਾਈਕ ਕੇਬਲ ਤਾਂ ਬਾਈ ਨਹੀਂ ਮਿਲੀ। ਤੇ ਹੁਣ ਚੱਲਦੇ ਆਂ ਘਰੇ, ਸਕੂਟਰੀ ਤੇ ਬੇਅੰਤ ਨੂੰ ਘਰੇ ਛੱਡ ਕੇ ਉਦੋਂ ਬਾਅਦ ਚੱਕਦੇ ਆਂ ਟਰੈਕਟਰ ਤੇ ਦੁਬਾਰੇ ਆਉਂਦੇ ਆਂ ਬਾਈ ਮੰਡੀ, ਉਹਦੇ ਲਵਾਉਂਦੇ ਆਂ ਬਾਜਾ ਬੂਜਾ, ਨਾਲੇ ਭਾਈ ਉਹਦੇ ਮਗਰਿਆੜਾਂ ਨੂੰ ਵੀ ਮੈਟ ਮੂਟ ਲਵਾ ਦਾਂਗੇ, ਬਲੈਕ ਬਲੂ ਕਰਾ ਦਾਂਗੇ। ਚਾਹ ਬਣਾਤੀ ਅੰਮੀ? ਲੈ ਬਾਈ ਇਹਨੂੰ ਲਾਤੀ ਚਾਰਜ, ਤੇ ਹੁਣ ਆਪਾਂ ਲਵਾ ਕੇ ਲਿਆਉਂਦੇ ਇਹਦੇ ਡੈਕ। ਚੱਲ ਚੋਬਰਾ।
ਮਿੱਟੀ ਨਾਲ ਜਾਮ ਹੋਇਆ ਪਿਆ। ਗਰਮੀ ਬਹੁਤ ਆ। ਲੈ ਬਈ ਚੱਲਦੇ ਆ ਫਿਰ। ਲਓ ਬਈ ਮਿੱਤਰੋ, ਇਹ ਆਪਣੇ ਸਟੇਡੀਅਮ ਆ ਗਿਆ ਜੀ ਇੱਧਰਲੇ ਪਾਸੇ। ਸਵੇਰੇ ਸ਼ਾਮ ਇੱਥੇ ਮੁੰਡੇ ਖੇਡਣ ਖੁੱਡਣ ਬਹੁਤ ਹੁੰਦੇ ਆ। ਤੇ ਬਾਕੀ ਭਾਈ ਪੰਦਰਾਂ ਅਗਸਤ, ਛੱਬੀ ਜਨਵਰੀ ਉਹ ਵੀ ਇੱਥੇ DABWALI ਏਰੀਏ ਦੇ ਮਨਾਉਂਦੇ ਆ। ਇੱਕ ਭਾਈ ਜਿਹੜੀ ਆਪਾਂ ਇਹਨਾਂ ਦੀ ਮਗਰਿਆੜਾਂ ਦੀ ਬਲੈਕ ਲੈਮੀਨੇਟ ਕਰਾਉਣੀ ਆ, ਬਲੈਕ ਮੈਟ ਲੈਮੀਨੇਟ, ਉਹ ਭਾਈ ਆਪਾਂ ਆਹ ਲੈਮੀਨੇਸ਼ਨ ਪੁਆਇੰਟ ਵਾਲਿਆਂ ਤੋਂ ਕਰਾਉਣੀ ਹੈਗੀ। ਇਹਨਾਂ ਨੂੰ ਕਹਿ ਕੇ ਆਉਂਦੇ ਆ ਭਾਈ ਇੱਥੇ ਹੀ ਰਹੀਂ। ਚੌਂਕ ਤੋਂ ਭਾਈ ਚਟਾਲਾ ਰੋਡ ਤੇ ਜਾ ਕੇ ਬੱਸ ਅੱਡੇ ਦੇ ਨਾਲ ਆਪਣੇ ਸਰਾਂ ELECTRONICS ਵਾਲੇ ਹੈਗੇ ਆ, ਜਿਨ੍ਹਾਂ ਦਾ ਆਪਾਂ ਭਾਈ ਬਾਜਾ ਫਿੱਟ ਕਰਾਉਣਾ ਆ। ਬਸ ਕੱਟ ਤੋਂ ਮੁੜ ਕੇ ਪੁੱਠਾ ਆ ਕੇ ਆ ਰਹਿ ਗਈ ਸਾਹਮਣੇ ਪੀਲੀ ਜੀ ਦੁਕਾਨ। ਟ੍ਰੈਫਿਕ ਬਹੁਤ ਹੁੰਦਾ ਬਈ ਇੱਥੇ, ਬੱਸ ਅੱਡਾ ਬਾਹਰ ਕੱਢਦੇ ਕੱਢਦੇ ਸਾਡੇ ਵਾਲਾ ਤੇ ਫੇਰ ਵਿੱਚ ਹੀ ਇਹਨਾਂ ਨੇ ਕੈਂਸਲ ਜੇ ਕਰਤਾ, ਐਂ ਜਾਮ ਲੱਗ ਜਾਂਦਾ ਹੈਗਾ। ਉਹ ਖੜ ਜਾ ਬਾਈ ਓਏ। ਲਓ ਜੀ ਭਾਈ ਸਾਹਿਬ ਜੀ, ਆਹ ਆ ਗਈ ਦੁਕਾਨ, ਬਾਈ ਬਾਹਰ ਆ ਗਿਆ, ਕਹਿੰਦਾ ਦੋ ਕੁ ਮਿੰਟ ਖੜ, ਕਰਾਉਂਦੇ ਆ ਗੱਡੀ ਪਾਸੇ, ਫਿਰ ਉਹ ਉੱਥੇ ਲਾ ਕੇ ਕਰਾਉਂਦੇ ਆ ਇਹਦੀ ਫਿਟਿੰਗ ਫੁਟਿੰਗ। ਉਹ ਭਾਈ ਸਾਹਮਣੇ ਚੌਂਕ, ਉੱਥੋਂ ਇੱਧਰਲੇ ਪਾਸੇ ਮਲੋਟ ਰੋਡ ਆ, ਇੱਧਰ ਸਰਸਾ ਰੋਡ ਆ, ਸਾਹਮਣੇ ਬਠਿੰਡਾ ਰੋਡ ਆ। ਜਿੱਥੇ ਆਪਾਂ ਖੜੇ ਆ ਇਹ ਭਾਈ ਚਟਾਲਾ ਰੋਡ ਆ। ਮੈਂ ਕਿਤੇ ਐਲ ਈ ਡੀ ਲਾ ਕੇ ਦੇਵਾਂ ਯਾਰ ਮੈਨੂੰ।
ਐਲ ਈ ਡੀ ਲਾ ਦੇਣਾ ਜੀ, ਹੁਕਮ ਕਰੋ ਤੁਸੀਂ, ਜਿਹੜੀ ਚੀਜ਼ ਕਹੋਗੇ ਉਹ ਹੀ ਲਾ।
ਹੈਂ ਲੈ ਵੀ ਪੇਟੀ ਦਿਖਾ ਕਿਹੜੀ ਤਿਆਰ ਕੀਤੀ ਹੈ। ਮੈਂ ਤਾਂ ਦੇਖ ਗਿਆ ਸੀਗਾ, ਵੀਡੀਓ ਵਾਲਿਆਂ ਨੂੰ ਦਿਖਾ ਦੇ। ਹੈਂ ਇਹ ਬਾਜਾ ਵਿੱਚ ਵੜ ਜੂ ਇਹਦੇ। ਠੀਕ ਹੈ ਜੀ, ਬਸ ਕੋਈ ਨਹੀਂ ਪਈ ਜਾਊਗਾ ਇਹ ਤਾਂ। ਇਹ ਤਾਂ ਜਦੋਂ ਫਿੱਟ ਹੋ ਗਈ ਉਦੋਂ ਬਾਅਦ ਚਲਾ ਕੇ ਚਲੂ ਕੇ ਦਿਖਾਵਾਂਗੇ। ਅੱਛਾ ਵਿੱਚੋਂ ਖਾਲੀ ਹੈ ਇਹ, ਕੱਸਦੇ ਆ ਫਿਰ। ਭਾਈ ਵਰਗੇ ਤਾਂ ਐ ਚਿੰਬੜ ਕੇ ਜਿਵੇਂ ਮਖਿਆਲ ਚਿੰਬੜਦਾ ਹੁੰਦਾ।
ਐ ਬਈ ਹੁੱਡ ਜਿਹਾ ਲਾ ਕੇ ਪਰੇ ਰੱਖਤਾ। ਤੇ ਇੱਕ ਹੋਰ ਤੁਹਾਨੂੰ ਗੱਲ ਪੁੱਛਣੀ ਆ ਬਾਈ ਬਾਰੇ, ਉਹ ਆਪਾਂ ਠਹਿਰ ਕੇ ਜੇ ਪੁੱਛਾਂਗੇ। ਇਹ ਬਾਈ ਦਾ ਫੇਸ ਦੱਸਿਓ ਕਿਹੜੇ ਫਿਲਮ ਅਦਾਕਾਰ ਨਾਲ ਮੈਚ ਕਰਦਾ ਹੈਗਾ, ਗੌਰ ਨਾਲ ਦੇਖੋ। ਜ਼ਿਆਦਾਤਰ ਜਿਹੜਾ ਫਿਲਮ ਅਦਾਕਾਰ ਆ ਉਹਦਾ ਵਿਲੀਅਨ ਦਾ ਵਿਲਨ ਦਾ ਰੋਲ ਹੁੰਦਾ ਗਾ ਫਿਲਮ ਦੇ ਵਿੱਚ। ਤੇ ਮਾੜਾ ਜਿਹਾ ਸੋਚਿਓ ਤੇ ਕਰਿਓ ਕਮੈਂਟ, ਦੱਸਿਓ ਫਿਰ। ਅਸਤਾ ਚੋਬਰਾ
ਹਜੇ ਥੋੜੀ ਦੱਸਾਂ, ਹਜੇ ਥੋੜੀ ਦੱਸਾਂ।
ਹੈਂ ਕਾਸ ਦੇ ਯਾਰ, ਨਹੀਂ ਕੋਈ ਗੱਲਬਾਤ ਸੁਣਾ ਦੇ। ਹੈਂ
ਓਏ ਮੇਰੀ ਨਾ ਬਣਾਏ ਆਪਦੇ।
ਐਂ ਕਾਹਤੋਂ ਕਰਦਾ ਯਾਰ ਬਈ ਇਹ? ਹੈਂ ਨਹੀਂ ਕਹਿੰਦਾ ਐ ਨਹੀਂ ਹੋਣਾ। ਉਹ ਨਹੀਂ ਨਹੀਂ ਮਾਤਾ, ਉਹ ਸਕੂਟਰੀ ਦੇਖੀ ਜਾਣਾ। ਸੰਗਦਾ ਯਾਰ, ਸੰਗਦਾ ਕਾਹਤੋਂ ਆ? ਨਾਮ ਕੀ ਤੇਰਾ? ਹੈਂ
ਨਾਮ ਰੱਖਦਾ ਬਾਈ ਵਰਗੇ ਨੇ ਹੈਰੀ।
ਹੈਰੀ, ਠੀਕ ਹੈ ਜੀ। ਸਮਾਂ ਸੱਤ ਤਰਤਾਲੀ ਦਾ ਤੇ ਸ਼ਾਮ ਦਾ ਮਾਹੌਲ ਮੰਡੀ DABWALI ਦਾ, ਬੱਸ ਅੱਡੇ ਦੇ ਕੋਲੇ। ਤੇ ਆ ਇਧਰ ਭਾਈ ਚੌਂਕ, ਤੇ ਆਹ ਮੁੰਡਾ ਭਾਈ ਵੀਡੀਓ ਦੇ ਵਿੱਚ ਆਉਣ ਤੋਂ ਡਰਦਾ, ਪਤਾ ਨਹੀਂ ਕੀ ਗੱਲ ਐ ਇਹਦੇ ਕਾਹਤੋਂ ਕਰਦਾ ਹੈਂ,
ਓਏ ਯਾਰ
ਪਤਾ ਨਹੀਂ ਭਾਈ ਐ ਇਹਦੇ ਕਾਹਤੋਂ ਕਰਦਾ ਹੈ। ਤੇ ਲੈ ਬਈ
ਓ ਬਾਈ
ਮੁੰਡਾ ਕਹਿੰਦੇ ਦੇਸੂ ਜੋਧਾ ਪਿੰਡ ਦਾ ਸੁਣੀਦਾ, ਤੇ ਭਾਈ ਇਹਦਾ ਕੋਈ ਲਿਹਾਜੀ ਮਿੱਤਰਾ, ਉਹ ਤੋਂ ਵੀ ਆਪਾਂ ਪੁੱਛਦੇ ਆਂ। ਲਾਈ ਉਹਨੂੰ ਘੰਟੀ ਮਾਰ ਪੁੱਛ ਕੇ ਕੀ ਕਹਿੰਦਾ ਹੈਗਾ।
ਨਾ ਬਾਈ
ਤੇ ਇੱਧਰ ਬਈ ਸਾਈਕਲ ਵਾਲਿਆਂ ਨੇ ਭਾਈ ਆਪਦੀ ਦੁਕਾਨ ਮੰਗਲ ਕਰਨੀ ਕਰਤੀ ਸਟਾਰਟ, ਪਾਈਪਾਂ ਪੂਪਾਂ ਭਾਈ ਲੱਗ ਗਏ ਲਪੇਟਣਾ। ਤੇ ਹੁਣ ਇਹਦਾ ਕੀ ਰਹਿ ਗਿਆ, ਕੀ ਲੈਣ ਗਿਆ ਬਈ?
ਪੱਤੀਆਂ ਸੈਣਾ ਦੇ ਪੱਤੀਆਂ ਲਾਵਾਂਗੇ।
ਸਾਈਡਾਂ ਤੇ ਭਾਈ ਕਹਿੰਦੇ ਪੱਤੀਆਂ ਪੁੱਤੀਆਂ ਲਾਉਣੀਆਂ, ਹਜੇ ਬਾਜਾ ਜਿਹੜਾ ਹੈਗਾ ਖਲਚ ਖਲਚ ਵੱਜਦਾ ਹਲਦਾ ਹੈ, ਉਹ ਲੈਣ ਗਿਆ।
ਕਿਤੇ ਮੱਥੇ 'ਚ ਨਾ ਮੱਥੇ 'ਚ ਨਾ ਵੱਜੇ, ਮੱਥੇ 'ਚ ਨਾ ਵੱਜੇ।
ਐ ਚੋਬਰਾ ਤੇਰਾ ਨਾਮ ਦੱਸ ਦੇ ਕੀ ਇੱਕ ਵਾਰੀ ਕਰਾਂ, ਨਾਮ ਤਾਂ ਦੱਸ ਦੇ।
ਹੈਰੀ ਨਾ
ਹੈਰੀ, ਹੈਰੀ ਦੇਸੂ ਜੋਧਾ ਪਿੰਡ ਦਾ ਨਾਮ ਮੁੰਡਾ ਸੁਣੀਦਾ, ਨਾਮੀ ਸੱਜਣ ਹੈ। ਇੱਕ ਤਾਂ ਹੱਸਦਾ ਬਹੁਤ ਸੋਹਣਾ।
ਦੀਪੂ ਟੇਪ ਫੜਾਉਣ ਗਿਆ ਵੀ ਹੈ ਬਈ।
ਸਮਾਂ ਅੱਠ ਬੱਤੀ ਦਾ ਹੋ ਗਿਆ ਤੇ ਡੈਕ ਭਾਈ ਆਪਣਾ ਲੱਗ ਗਿਆ, ਤੇ ਅਰਥ ਉਰਥ ਮਾੜਾ ਮੋਟਾ ਜਿਹੜਾ ਹੈਗਾ ਕਰੰਟ ਕਰੰਟ ਵਾਲਾ ਕੰਮ ਬਾਈ ਉਹ ਕਰੀ ਜਾਂਦਾ ਮੂਹਰੇ ਭਾਈ ਬੈਟਰੀ ਵਾਲੇ ਢਾਪੇ ਤੇ। ਤੇ ਆਪਾਂ ਉਹਨੇ ਭਾਈ ਮਾੜੀ ਮੋਟੀ ਪੇਟ ਪੂਜਾ ਕਰਿਆ ਕੇ ਉਸ ਤੋਂ ਬਾਅਦ ਤੁਹਾਨੂੰ ਆ ਕੇ ਭਾਈ ਚਲਾ ਕੇ ਦਿਖਾਉਂਦੇ ਆ। ਚੱਲੇ ਚੋਬਰੋ,
ਹੋਰ
ਲੈ ਫਿਰ ਵਾਅਦਾ ਕਰ ਜਾ।
ਠੀਕ ਹੈ, ਬਾਏ ਬਾਏ।
ਓਕੇ ਬੌਸ, ਦੇਣੇ ਆ ਅੱਜ ਕਰਾ ਕੇ ਲਿਆਉਣਾ ਮੈਂ ਲੈਮੀਨੇਟ, ਜਾਨੀ ਕੱਲ ਨੂੰ ਕਰਾ ਲਾਂਗੇ ਫਿਰ।
ਚਲੋ ਜੀ, ਸਮਾਂ ਇਸ ਵਕਤ ਨੌ ਵੱਜ ਕੇ ਤੇ ਉਨੱਤੀ ਮਿੰਟਾਂ ਦਾ, ਤੇ ਆਪਾਂ ਖੜੇ ਆ SRA ELECTRONICS ਵਾਲਿਆਂ ਦੇ, ਤੇ ਬਾਜਾ ਬੂਜਾ ਬਈ ਬਾਈ ਵਰਗਾਂ ਨੇ ਦਿੱਤਾ ਕਾਸ, ਤੇ ਚਲਾ ਕੇ ਦੇਣੇ ਆ ਹੁਣ ਇਹਨੂੰ। ਹਾਂਜੀ ਬਾਈ ਜੀ, ਹੋ ਗਿਆ ਡਨ ਜੀ?
ਹਾਂਜੀ ਹਾਂਜੀ
ਹੋ ਗਿਆ ਡਨ?
ਹਾਂਜੀ, ਹੋ ਗਿਆ ਜੀ।
ਮਾੜਾ ਦੇਖ ਕੇ ਫਿਰ ਬਾਬੇ ਦਾ ਕੋਈ ਗਾਣਾ ਵਜਾਣਾ ਵਜਾ ਕੇ ਹੈ।
ਚਲੋ ਦੇਖ ਲੈਂਦੇ ਦੇਖ ਲੈਂਦੇ।
ਆ ਜਾਓ ਜੀ। SRA ELECTRONICS ਬਾਈ ਨੇ ਬਾਈ ਆਪਦਾ ਲੋਗੋ ਜਿਹੜਾ ਹੈਗਾ ਉਹ ਵੀ ਟੰਗਦਾ। ਆਹ ਭਾਈ ਨੰਬਰ ਹੈ ਜੇ ਕਿਸੇ ਨੇ ਕੰਟੈਕਟ ਕਰਨਾ। ਬਾਕੀ ਆਪਾਂ ਜਿਹੜਾ ਲਵਾਇਆ ਸੀ ਭਾਈ ਬਾਰਾਂ ਇੰਚੀ ਸਪੀਕਰ ਹੈ ਇਹਦੇ ਵਿੱਚ, ਠੀਕ ਹੈ। ਬਾਕੀ ਜਿਹੜੇ ਹੂਟਰ ਹਾਟਰ ਜੇ ਹੁੰਦੇ ਹੈਗੇ, ਟਵਿੱਟਰ ਜਿਹੜੇ ਕਹਿ ਜਾਂਦੇ ਆ ਛਣਕਣੇ ਜਿਹੇ ਵਾਲੇ, ਉਹ ਹੈ। ਤੇ ਬਾਕੀ ਬਈ ਜਿਹੜਾ ਹੈਗਾ ਕੁਆਲਿਟੀ ਦਾ ਚਲਾ ਕੇ ਪਤਾ ਲੱਗੂਗੀ। ਤੇ ਵਜਾਉਂਦੇ ਆ ਕੋਈ ਬਾਬੇ ਦਾ ਗਾਣਾ ਵਜਾਉਣਾ ਪਹਿਲਾਂ, ਤੇ ਫਿਰ ਦੱਸਦੇ ਆ। ਤੇ ਬਾਕੀ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਦਿੱਕਤ ਪਰੇਸ਼ਾਨੀ ਲੱਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਲਾਈਟਾਂ ਲੂਟਾਂ ਬਾਈ ਨੇ ਪੂਰੀਆਂ ਲਾ ਤੀਆਂ,
The Bluetooth device is ready to pair.
ਠੀਕ ਹੈ, ready to ਪੈਲ। ਚਲਾ ਦੇ ਕਰਾ ਬਾਬਿਆਂ ਵਾਲਾ ਗਾਣਾ ਲਾ ਦੀ, ਕੋਈ ਚੱਕਰ ਨਹੀਂ। ਤੇ ਬਾਕੀ ਤੁਹਾਡਾ ਰੇਟ ਵਗੈਰਾ ਉਹ ਸਾਰਾ ਕੁਝ ਸਾਂਝਾ ਕਰਦੇ ਆ। ਐ ਬੋਲ ਕੇ ਖੜਦਾ ਬਾਈ ਵੀ ਪੂਰਾ ਸਰਚਾ ਮਾਰਦਾ।
Pan card keep it here.
ਇਹ ਭਾਈ ਉਹੀ ਆਪਣੇ ਚਟਾਲਾ ਰੋਡ, ਇਧਰ ਬੱਸ ਸਟੈਂਡ ਤੇ ਇਧਰ ਭਾਈ ਚੌਂਕ। ਇਹ ਆਪਣਾ ਭਾਈ ਸਪੈਸ਼ਲ ਐਡੀਸ਼ਨ ਹਾਲੈਂਡ ਛੱਤੀ ਦੀ, ਤੇ ਉੱਤੇ SRA ELECTRONICS special car jeep tractor music system. ਇਹ ਲੀਲੀ ਜਗਦੀ ਹੈ, ਵਿੱਚ ਇਹਦੇ ਹਜੇ ਲਾਲ ਵੀ ਜਗੂਗੀ।
आधार कार्ड से पैन कार्ड नहीं बनेगा। आपके पास।
ਚੱਲ ਲਾਲ ਜਿਹੀ ਜਗਣ ਲੱਗ ਗਏ। SRA ELECTRONICS ਨੰਬਰ ਥੱਲੇ ਲਿਖੇ ਹੋਏ ਆ। ਤੇ ਆਹ ਬਾਈ ਵਰਗੇ ਆ ਬਾਈ ਦੋਨੇ ਜਿਹੜੇ ਮੇਨ ਇੱਥੋਂ ਦੇ ਕਰਤਾ ਧਰਤਾ ਨੇ। ਬਾਈ ਜੀ ਆਪਣਾ ਕੀ ਨਾਮ ਕੀ ਹੈ?
ਮੇਰਾ ਨਾਮ ਸਾਰਜੈਂਟ ਹੈ ਜੀ।
ਸਾਰਜੈਂਟ। ਤੇ ਬਾਈ ਜੀ ਆਪਣਾ ਨਾਮ?
ਹੂੰ
ਜਸਕਰਨ ਸਿੰਘ ਮੱਖਣ ਕਹਿ ਦਿੰਦੇ ਜੀ।
ਜਸਕਰਨ ਸਿੰਘ।
ਮੱਖਣ ਕਹਿ ਦਿੰਦੇ ਨੇ ਮੈਨੂੰ, ਜੰਟਾ ਕਹਿ ਦਿੰਦੇ ਜੀ।
ਬਾਈ ਨੂੰ ਕਹਿੰਦੇ ਆ ਮੱਖਣ ਤੇ ਬਾਈ ਨੂੰ ਕਹਿੰਦੇ ਆ ਜਾਂਟਾ। ਇਹ ਹੈਗੇ ਆ ਨਿਕਨੇਮ ਬਾਈ ਵਰਗਿਆਂ ਦੇ। ਤੇ ਬਾਰਾਂ ਇੰਚੀ ਸਪੀਕਰ ਲੱਗੇ ਸੀ ਬਾਈ ਆਪਣੇ, ਤੇ ਦਸ ਕੁ ਹਜ਼ਾਰ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਪੇਟੀ, ਟੇਪਰ ਪੇਟੀ ਜਿਹੜੀ ਹੈਗੀ ਆਪਾਂ ਉਹ ਲਵਾਈ ਹੈਗੀ, ਕਿਉਂਕਿ ਇਹਦੇ ਨਾਲ ਪਿੱਛੇ ਦੇਖਣ ਦੁੱਖਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਵਾਲੀ ਨਹੀਂ ਆਉਂਦੀ। ਤੇ ਬਾਕੀ ਜਿਹੜਾ ਬਾਈ ਵਰਗਿਆਂ ਦਾ ਕੰਮ ਹੈ ਵਧੀਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਕੀ ਰਿਸਪੌਂਸ ਮਿਲਦਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਜੇ ਕੋਈ ਦਿੱਕਤ ਪਰੇਸ਼ਾਨੀ ਆਈ ਕਿਉਂਕਿ ਰਿਐਲਿਟੀ ਦਿਖਾਉਣੀ ਆ ਆਪਾਂ, ਜੇ ਕੋਈ ਦਿੱਕਤ ਪਰੇਸ਼ਾਨੀ ਆਈ ਉਹ ਵੀ ਆਪਾਂ ਦਿਖਾਵਾਂਗੇ, ਤੇ ਜੇ ਉਦੋਂ ਬਾਅਦ ਬਾਈ ਵਰਗੇ ਆਪਣੀ ਸੁਣਵਾਈ ਕਰਦੇ ਆ ਨਹੀਂ ਕਰਦੇ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਕੋਈ ਭਾਈ ਨਹੀਂ ਉਦੋਂ ਬਾਅਦ ਸੁਣਵਾਈ ਹੁੰਦੀ, ਉਹ ਵੀ ਸਾਂਝੀ ਕਰਾਂਗੇ, ਠੀਕ ਹੈ। ਤੇ ਬਾਕੀ ਭਾਈ ਜੇ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੈਗਾ ਤਾਂ ਕਿਵੇਂ ਕਰ ਸਕਦਾ ਵੀ? ਤੇ ਜੇ ਕਿਸੇ ਨੇ ਬਾਹਰ ਅੰਦਰ ਕਿਤੇ ਲਵਾਉਣਾ ਦੂਰ ਦਰਾਡੇ ਤੋਂ, ਠੀਕ ਹੈ, ਵੀ ਜਿਵੇਂ ਦੀ ਕੋਈ ਤੀਹ ਚਾਲੀ ਕਿਲੋਮੀਟਰ ਦੂਰ ਤੋਂ ਕਿਸੇ ਨੇ ਲਵਾਉਣਾਗਾ ਤਾਂ
ਤੇ ਕੋਈ ਨਹੀਂ, ਉਹ ਤਾਂ ਆਪਾਂ ਜਾ ਜਾ ਕੇ ਲਾ ਵੀ ਆਉਂਦੇ ਹਾਂ ਜੀ।
ਜਾ ਕੇ ਲਾ ਆਉਂਦੇ ਹੋ, ਤੇ ਉਹਦਾ ਕੋਈ ਖਰਚਾ ਵਗੈਰਾ ਅੱਡ ਹੁੰਦਾ ਕਿ ਕਿਵੇਂ?
ਹਾਂ, ਕੋਈ ਫੋਨ 'ਤੇ। ਨਹੀਂ, ਉਹ ਕੋਈ ਖਰਚਾ ਨਹੀਂ ਜੀ, ਵਿੱਚ ਹੀ ਲਾ ਦੇ, ਤੀਹ ਕਿਲੋਮੀਟਰ ਤੱਕ ਵਿੱਚ ਹੀ ਲਾ ਦਿੰਦੇ ਜੀ।
ਵਿੱਚ ਹੀ ਲਾ ਦਿੰਦੇ ਹੋਗੇ ਤੀਹ ਕਿਲੋਮੀਟਰ ਤੱਕ ਤਾਂ?
ਹਾਂ, ਉਹ ਤੋਂ ਬਾਅਦ ਵਾਲੇ ਫਿਰ।
ਠੀਕ ਹੈ ਜੀ। ਤਾਂ ਤੀਹ ਕਿਲੋਮੀਟਰ ਦੀ ਜਿਹੜੀ ਸਰਵਿਸ ਆ ਭਾਈ ਉਹ ਵਿੱਚ ਦਿੱਤੀ ਜਾਂਦੀ ਹੈ। ਤੇ ਬਾਕੀ ਜਿਹੜਾ ਵੀ ਕਿਹੜਾ ਡਿੱਕ ਲਵਾਉਣਾਗਾ, ਪੇਟੀ ਲਵਾਉਣੀ ਆ, ਵੱਡੀ ਲਵਾਉਣੀ ਆ, ਛੋਟੀ ਲਵਾਉਣੀ ਆ, ਸਾਈਡਾਂ ਵਾਲੇ ਸਪੀਕਰ ਲਵਾਉਣੇ ਹੈਗੇ, ਤੇ ਚਾਹੇ ਭਾਈ ਟੇਪਰ ਪੇਟੀ ਲਵਾਉਣੀ ਆ ਜਿਵੇਂ ਲਵਾਈ ਆ ਆਪਾਂ, ਤਾਂ ਉਹ ਬਾਈ ਵਰਗਿਆਂ ਨਾਲ ਸੰਪਰਕ ਕਰ ਸਕਦਾ। ਨੰਬਰ ਬਾਕੀ ਬਾਈ ਮਾੜਾ ਜਿਹਾ ਦੱਸ ਦਿਓ ਆਪਣਾ।
ਅਠਾਨਵੇਂ ਇੱਕ ਸੌ ਵੀਹ ਜ਼ੀਰੋ ਪੈਂਤੀ ਅਠਾਈ।
ਅਠਾਨਵੇਂ ਇੱਕ ਸੌ ਵੀਹ ਜ਼ੀਰੋ ਪੈਂਤੀ ਅਠਾਈ। ਬਾਕੀ ਭਾਈ ਆਹ ਤੁਹਾਨੂੰ ਦਿਖਾ ਦਿੰਦੇ ਆ ਨੰਬਰ, ਇਹ ਆਹ ਦੋਹੇ ਨੰਬਰ ਹੈ। ਫੋਟੋ ਖਿੱਚ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ, ਨੰਬਰ ਡਾਇਲ ਕਰਕੇ ਬਾਈ ਵਰਗਿਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਮੰਡੀ DABWALI ਹਰਿਆਣੇ ਦੇ ਵਿੱਚ ਜਿਹੜੀ ਪੈ ਜਾਂਦੀ ਹੈ, ਮੰਡੀ DABWALI ਚੌਂਕ ਤੋਂ ਬੱਸ ਸਟੈਂਡ ਕੰਨੀ, ਬੱਸ ਸਟੈਂਡ ਦੇ ਬਿਲਕੁਲ ਨਾਲ ਸਾਹਮਣੇ ਇੱਥੇ ਜੱਸੀ ਹਸਪੀਟਲ ਕੋਲੇ ਹੀ ਪੈ ਜਾਂਦਾ ਬਾਈ, ਜੱਸੀ ਹਸਪੀਟਲ ਦੇ ਜਮਾ ਸਾਹਮਣੇ, ਤੇ ਸਰਾਂ ELECTRONICS ਨਾਮ ਤੋਂ ਬਾਈ ਵਰਗੀਆਂ ਜਿਹੜੀ ਹੈਗੀ ਆ ਸ਼ਾਪ ਹੈ। ਤੇ ਬਾਕੀ ਜਿਹੜਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਦੋਂ ਕੱਦੂ ਕੁੱਦੂ ਕਰਾਂਗੇ ਇਹਦਾ, ਤਾਂ ਉਹ ਸਾਰਾ ਬਲੌਗ ਤੁਹਾਡੇ ਨਾਲ ਸਾਂਝਾ ਕਰਾਂਗੇ। ਉਦੋਂ ਭਾਈ ਇਹਦਾ ਰਿਸਪੌਂਸ ਹੈ ਜਿਹੜਾ ਕਿਹੋ ਜਿਹਾ ਮਿਲਦਾਗਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਠੀਕ ਆ ਬਾਈ ਜੀ। ਤੇ ਬਾਕੀ ਨੇਚਰ ਪੱਖੋਂ ਬਾਈ ਵਰਗੇ ਬਹੁਤ ਵਧੀਆ। ਇੱਕ ਜਿਹੜੀ ਗੱਲ ਰਹਿ ਗਈ, ਬਾਈ ਦਾ ਮਾੜਾ ਜਿਹਾ ਫੇਸ ਦੇਖ ਲਓ, ਤੇ ਇਹ ਮੈਨੂੰ ਦੱਸਿਓ ਬਾਲੀਵੁੱਡ ਦਾ ਕਿਹੜਾ ਵਿਲਨ ਐਕਟਰ ਹੈ, ਫਿਲਮ ਅਦਾਕਾਰ ਹੈ, ਜਿਹਦੇ ਨਾਲ ਬਾਈ ਦਾ ਫੇਸ ਮਿਲਦਾ। ਗੌਰ ਨਾਲ ਗੌਰ ਨਾਲ ਦੇਖ ਲਿਓ ਮਾੜਾ ਜਿਹਾ ਫੇਸ, ਠੀਕ ਹੈ। ਇਹ ਲਾਜ਼ਮੀ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਹੈਗਾ ਵੀ ਕਿਹਦੇ ਨਾਲ ਮਿਲਦਾ। ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਵੀਰੇ।
ਸਿੱਧੀ ਤੈਨੂੰ ਨੋਵੇ ਐਵੇਂ ਲਾਉਣੇ ਨੀ ਮੈਂ ਲਾਰੇ ਲਾਰੇ ਲਾਰੇ। ਭਾਵੇਂ ਓ ਜਿਵੇਂ ਸ਼ੇਰ ਦੇ ਗਲ ਵਿੱਚ ਟੱਲੀ।
ਐਵੇਂ ਫਾਈਨਲੀ ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਆ। ਤੇ ਆਹ ਭਾਈ ਆਪਣੀ ਘਰ ਵੱਲ ਨੂੰ ਜਾਣ ਵਾਲੀ ਗਲੀ, ਤੇ ਦੂਜਾ ਟਰੈਕਟਰ ਵੀ ਉਹ ਬਾਹਰ ਹੀ ਲੱਗਿਆ ਖੜਾ ਹੈਗਾ, ਉਹ ਵੀ ਜਾ ਕੇ ਅੰਦਰ ਕਰਨਾ ਹੈਗਾ। ਤੇ ਪਹਿਲਾਂ ਭਾਈ ਆਹ ਟਰੈਕਟਰ ਵੜੂਗਾ, ਉਹਦੇ ਮਗਰ ਟਰਾਲੀ ਆ, ਉਹ ਬਾਅਦ ਚ ਵੜੂਗਾ। ਥਾਂ ਦੀ ਜਗ੍ਹਾ ਦੀ ਥੋੜੀ ਜਿਹੀ ਭਾਈ ਦਿੱਕਤ ਆ ਘਰੇ, ਤਾਂ ਉਸ ਹਿਸਾਬ ਨਾਲ ਸੈਟਿੰਗ ਜੀ ਕਰਕੇ ਲਾਉਣੀ ਪੈਂਦੀ ਹੈ। ਇੱਟਾਂ ਲੋਟਾਂ ਜਗੀ ਜਾਂਦਾ ਕੰਮ। ਬਾਕੀ ਪਨੀਰੀ ਲੱਦੀ ਫਿਰਦਾ ਆ ਮੈਨੂੰ ਲੱਗਦਾ। ਖੋਲਾਂਗੇ ਬਾਹਰ ਬੂਰ।
ਲੈ ਬਈ ਉਹ ਟਰੈਕਟਰ ਦਾ ਲਾ ਅੰਦਰ ਹੁਣ ਆਪਣੇ ਆ ਵਿਚਾਰਾ ਪੁਰਾਣਾ ਛੱਤੀ ਤੀਹ ਹੋਲੈਂਡ, ਇਹ ਵੀ ਲਾ ਦਈਏ ਬਈ ਫੋੜ ਆਪਣਾ। ਇਹ ਮਾਰਦੇ ਆ ਘੁੱਗੀ ਸੈਲਫ, ਇਹਨੂੰ ਵੀ ਲਾਉਨੇ ਅੰਦਰ। ਟਰਾਲੀ ਆ ਬਈ, ਟਰਾਲੀ ਚ ਪਿੱਛੇ ਹੈਗੀ ਆ ਪਨੀਰੀ। ਲੈ ਬਈ ਚੱਲ ਚੋਬਰਾ, ਚਾਬੀ ਕਿੱਥੇ ਤੇਰੀ? ਸਮਾਂ ਹੋ ਗਿਆ ਇਸ ਵਕਤ ਗਿਆਰਾਂ ਵੱਜ ਕੇ ਚਾਰ ਕੁ ਮਿੰਟਾਂ ਦਾ ਤੇ ਭਾਈ ਗਿਆਰਾਂ ਵਜੇ ਦਾ ਹੋਇਆ। ਤੇ ਅੱਜ ਦਾ ਭਾਈ ਜਿਹੜਾ ਬਲੌਗ ਸੀਗਾ ਆਪਣਾ ਉਹ ਇੱਥੇ ਸਮਾਪਤ ਹੁੰਦਾ। ਤੇ ਅੱਜ ਆਪਾਂ ਡੈਕ ਵਗੈਰਾ ਲਗਾ ਕੇ ਲਿਆਂਦਾ ਸੀਗਾ। ਜਿਹੜਾ ਲੈਮੀਨੇਸ਼ਨ ਵਾਲਾ ਕੰਮ ਸੀਗਾ ਉਹ ਭਾਈ ਆਪਣਾ ਰਹਿ ਗਿਆ ਪੈਂਡਿੰਗ, ਉਹ ਆਪਾਂ ਰੱਬ ਸੁੱਖ ਰੱਖੇ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਕਰਾ ਕੇ ਲਿਆਵਾਂਗੇ ਜਿਹੜੇ ਆਪਣੇ ਮੈਟ ਵਗੈਰਾ ਹੈਗੇ ਲੈਮੀਨੇਸ਼ਨ ਕਰਾਉਣੇ ਆ। ਤੇ ਜੇ ਭਾਈ ਅੱਜ ਦਾ ਬਲੌਗ ਤੁਹਾਨੂੰ ਲੱਗਿਆ ਵਧੀਆ, ਠੀਕ ਹੈ, ਤੇ ਭਾਈ ਪੇਜ ਨੂੰ ਕਰ ਲਿਓ ਫੋਲੋ, ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਭਾਈ ਇੱਕ ਸੋਹਣਾ ਜਿਹਾ ਕਮੈਂਟ ਵੀ ਛੱਡ ਦਿਓ ਜੇ ਕਰਨ ਯੋਗ ਲੱਗੇ ਤਾਂ। ਤੇ ਬਾਕੀ ਸਾਫ ਸੁਥਰੀ ਗੱਲਬਾਤ ਤੇ ਵਧੀਆ ਤੁਹਾਡੇ ਨਾਲ ਬਲੌਗ ਜਿਹੜੇ ਹੈਗੇ ਆ ਸਾਂਝੇ ਕਰਦੇ ਰਵਾਂਗੇ। ਪੇਂਡੂ ਦਾ ਜਿਹੜਾ ਪੇਂਡੂ ਆਪਣੇ ਮਾਹੌਲ ਚਾਲ ਹੁੰਦਾ ਗਾ ਜਾਂ ਜਿਹੜਾ ਵੀ ਭਾਈ ਆਪਾਂ ਟਰੈਵਲ ਵਗੈਰਾ ਕਰਦੇ ਹਾਂ, ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਤੇ ਜੇ ਵਧੀਆ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੀਂ ਸਵੇਰ ਨਾਲ, ਨਵੇਂ ਬਲੌਗ ਨਾਲ, ਨਵੇਂ ਦਿਨ ਨਾਲ ਤੇ ਨਵੇਂ ਕਿਸੇ ਕੰਮ ਧੰਦੇ ਨਾਲ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ।